ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਸੂਟ ਬਹੁਤ ਹੀ ਸੋਹਣੇ ਰਹਿਣ ਵਾਲੇ। ਇਹ ਫੈਬਰਿਕ ਵੀ ਤੁਹਾਨੂੰ ਪਰ ਮੀਟਰ ਦੇ ਅਕੋਰਡਿੰਗ ਵੀ ਮਿਲ ਜਾਏਗਾ ਤੇ ਪੂਰਾ ਸੂਟ ਵੀ ਲੈਣਾ ਚਾਹੁੰਦੇ ਹੋ ਤਾਂ ਉਸ ਤਰ੍ਹਾਂ ਵੀ ਤੁਹਾਨੂੰ ਮਿਲ ਜਾਏਗਾ। ਇਹ ਪਿਓਰ ਵਿਸਕੋਸ Chinon Chiffon ਦੇ ਵਿੱਚ ਐਮਬ੍ਰਾਇਡਰੀ ਵਾਲੀ ਸ਼ਰਟ ਬਾਟਮ ਮਿਲ ਜੇਗੀ ਛੱਤੀ ਸੌ ਰੁਪਏ ਦੇ ਵਿੱਚ। ਇਹ ਪਿਓਰ ਕਰੇਬ ਐਮਬ੍ਰਾਇਡਰੀ ਵਾਲਾ ਪੂਰਾ ਫੈਬਰਿਕ ਮਿਲ ਜਾਏਗਾ ਤੁਹਾਨੂੰ ਅਠਤਾਲੀ ਸੌ ਪੰਜਾਹ ਰੁਪਏ ਦੇ ਵਿੱਚ ਪੰਜ ਮੀਟਰ। ਇਹ ਬਹੁਤ ਹੀ ਯੂਨੀਕ ਚੀਜ਼ਾਂ ਨੇ, ਆਮ ਸ਼ਾਪਸ ਦੇ ਉੱਪਰ ਇਹ ਤੁਹਾਨੂੰ ਨਹੀਂ ਮਿਲਣਗੀਆਂ। ਇਹ ਸ਼ਰਟ ਵਿਦ ਬਾਟਮ ਮੈਚਿੰਗ ਰਹੇਗੀ। ਪਿਓਰ ਕਰੇਬ ਦੀ ਸ਼ਰਟ ਆ, ਐਮਬ੍ਰਾਇਡਰੀ ਵਾਲੀ ਰਹੇਗੀ ਤੇ ਬਾਟਮ ਹੈ ਜਿਹੜੀ ਇਹਦੇ ਨਾਲ ਪਲੇਨ ਰਹੂਗੀ ਬੱਤੀ ਸੌ ਪੰਜਾਹ ਰੁਪਏ ਦੇ ਵਿੱਚ। ਕਲਰ ਚੈੱਕ ਕਰ ਲਓ ਤੁਸੀਂ। ਇਹ ਸ਼ਰਟ ਪਿਓਰ ਟਿਸ਼ੂ ਦੇ ਵਿੱਚ ਆ ਗਈ ਐਮਬ੍ਰਾਇਡਰੀ ਵਾਲੀ। ਸ਼ਰਟ ਦੇ ਉੱਪਰ ਐਮਬ੍ਰਾਇਡਰੀ ਮਿਲ ਜਾਏਗੀ, ਪਿਓਰ ਕਰੇਬ ਦੀ ਬਾਟਮ ਉਹ ਵੀ ਪਲੇਨ ਮਿਲੇਗੀ, ਢਾਈ ਢਾਈ ਮੀਟਰ ਦੀ ਕੱਟ ਰਹੇਗੀ। ਪੂਰਾ ਸੂਟ ਤੁਸੀਂ ਲੈ ਸਕਦੇ ਹੋ ਸਤਾਈ ਸੌ ਪੰਜਾਹ ਰੁਪਏ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜੇਕਰ ਫਿਰ ਵੀ ਤੁਸੀਂ ਕਿਸੇ ਸੂਟ ਦੀ ਮੈਂ ਰੇਟ ਨਾਲ ਦੀ ਨਾਲ ਮੈਂਸ਼ਨ ਕੀਤੇ ਹੋਏ, ਜੇਕਰ ਫਿਰ ਵੀ ਕਿਸੇ ਸੂਟ ਦਾ ਰੇਟ ਤੁਹਾਨੂੰ ਨਹੀਂ ਪਤਾ ਚੱਲਦਾ ਤਾਂ ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਕੋਈ ਵੀ ਸੂਟ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ ਦਿੱਤਾ ਹੋਇਆ, ਇਸ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਇਹ ਸ਼ਰਟ ਪਿਓਰ Chinon ਦੇ ਵਿੱਚ ਰਹੂਗੀ ਐਮਬ੍ਰਾਇਡਰੀ ਵਾਲੀ, ਬਾਟਮ ਪਿਓਰ ਕਰੇਪ ਦੀ ਆ ਗਈ। ਤਿੰਨ ਹਜ਼ਾਰ ਰੁਪਏ ਦੇ ਵਿੱਚ ਇਹ ਤੁਹਾਨੂੰ ਪੂਰਾ ਸੈੱਟ ਮਿਲ ਜਾਏਗਾ। ਇਹ ਜਾਰਜੱਟ ਦੇ ਉੱਪਰ ਆ ਗਈ, ਐਮਬ੍ਰਾਇਡਰੀ ਵਾਲੀ ਸ਼ਰਟ ਮਿਲ ਜੂਗੀ, ਪਿਓਰ ਕਰੇਬ ਦੀ ਬਾਟਮ ਆਊਗੀ, ਸਤਾਈ ਸੌ ਪੰਜਾਹ ਰੁਪਏ ਦੇ ਵਿੱਚ ਪੂਰਾ ਸੈੱਟ ਕੰਬੋ ਤੁਹਾਨੂੰ ਮਿਲ ਜਾਏਗਾ। ਇਹ ਪਿਓਰ ਵੈਲਵਟ ਦੇ ਵਿੱਚ ਆ ਗਿਆ, ਆਲ ਓਵਰ ਪੰਜ ਮੀਟਰ ਵੈਲਵਟ ਦਾ ਸੂਟ ਮਿਲੇਗਾ ਤੇ ਨਾਲ ਇਹਦੇ ਦੁਪੱਟਾ ਪੇਅਰ ਅਪ ਕੀਤਾ ਗਿਆ ਢਾਈ ਮੀਟਰ ਦਾ, ਤਰਤਾਲੀ ਸੌ ਰੁਪਏ ਦੇ ਵਿੱਚ। ਇਹ ਯੂਨੀਕ ਜਿਹੀਆਂ ਚੀਜ਼ਾਂ ਨੇ, ਆਮ ਸ਼ਾਪਸ ਦੇ ਉੱਪਰ ਤੁਹਾਨੂੰ ਨਹੀਂ ਮਿਲਦੀਆਂ। ਸੋ ਇਸੇ ਕਰਕੇ ਤੁਹਾਨੂੰ ਕਹਿੰਦੇ ਆ ਕਿ ਤੁਸੀਂ ਚੈਨਲ ਨੂੰ ਸੋਹਣੇ ਸੋਹਣੇ ਯੂਨੀਕ ਜਿਹੀਆਂ ਚੀਜ਼ਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਸ਼ਰਟ ਪਿਓਰ ਇਹ ਸ਼ਰਟ ਪਿਓਰ ਕਰੇਬ ਦੇ ਵਿੱਚ ਆ ਗਈ, ਐਮਬ੍ਰਾਇਡਰੀ ਵਾਲੀ ਸ਼ਰਟ ਰਹੂਗੀ, ਬਾਟਮ ਪਿਓਰ ਕਰੇਬ ਦੀ, ਇਹਦੇ ਨਾਲ ਪਲੇਨ ਪੇਅਰ ਅਪ ਕੀਤੀ ਗਈ ਹੈ। ਬਾਈ ਸੌ ਪੰਜਾਹ ਰੁਪਏ ਦੇ ਵਿੱਚ ਇਹ ਪੂਰਾ ਕੰਬੋ ਤੁਹਾਨੂੰ ਮਿਲ ਜਾਏਗਾ। ਬਾਈ ਸੌ ਪੰਜਾਹ ਦੇ ਵਿੱਚ ਤੁਸੀਂ ਕੋਈ ਵੀ ਸੂਟ ਆਪਣੇ ਲਈ ਬੁੱਕ ਕਰਾ ਸਕਦੇ ਹੋ। ਬਾਈ ਸੌ ਪੰਜਾਹ ਰੁਪਏ ਦੇ ਵਿੱਚ ਪਿਓਰ ਕਰੇਬ ਐਮਬ੍ਰਾਇਡਰੀ ਵਾਲੀ ਸ਼ਰਟ, ਪਿਓਰ ਕਰੇਬ ਦੀ ਬਾਟਮ ਮਿਲ ਜੇਗੀ। ਪਿਓਰ ਕਰੇਬ ਆ ਤਾਂ ਪਿਓਰ ਕਰੇਬ ਹੀ ਹੋਵੇਗੀ। ਬਾਈ ਸੌ ਪੰਜਾਹ ਰੁਪਏ ਦੇ ਵਿੱਚ ਬੁਕਿੰਗ ਕਰਨ ਲਈ ਤੁਸੀਂ WhatsApp ਤੇ ਜਾ ਕੇ ਸਕਰੀਨਸ਼ਾਟ ਲੈ ਕੇ ਮੈਸੇਜ ਸੈਂਡ ਕਰ ਦਿਓ।
ਕਈ ਵਾਰੀ ਭੈਣਾਂ ਕੀ ਕਰਦੀਆਂ ਨੇ, ਮੈਸੇਜ ਉਹਨਾਂ ਦਾ ਕੋਈ ਨਹੀਂ ਆਇਆ ਹੁੰਦਾ, ਸਿੱਧੀ ਪਹਿਲਾਂ ਕਾਲ ਲਾਉਂਦੀਆਂ ਨੇ। ਪਲੀਜ਼ ਇਸ ਤਰ੍ਹਾਂ ਨਾ ਕਰਿਆ ਕਰੋ। ਤੁਸੀਂ ਅਗਰ ਕੁਛ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਪਹਿਲਾਂ ਸਕਰੀਨਸ਼ਾਟ ਭੇਜਿਆ ਕਰੋ ਅਤੇ ਫਿਰ ਮੈਸੇਜ ਕਰ ਦਿਆ ਕਰੋ, ਤਾਂ ਆਪਾਂ ਤੁਹਾਡੇ ਨਾਲ ਕਾਲ 'ਤੇ ਵੀ ਗੱਲ ਕਰ ਸਕਦੇ ਹਾਂ। ਪਿਓਰ ਕਰੇਬ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਵਿੱਚ ਆਲ ਓਵਰ, ਸੌਰੀ, ਮੈਚਿੰਗ ਦੇ ਵਿੱਚ ਕਰੇਬ ਦੇ ਵਿੱਚ ਐਮਬਰਾਇਡਰੀ ਵਾਲੀ ਸ਼ਰਟ ਰਹੂਗੀ। ਬਾਟਮ ਤੁਹਾਨੂੰ ਪਿਓਰ ਕਰੇਬ ਦੀ ਸਿਰਫ ਬਾਈ ਸੌ ਪੰਜਾਹ ਰੁਪਏ ਦੇ ਵਿੱਚ। ਤੁਸੀਂ ਇਹਦੇ ਵਿੱਚ ਕੁਛ ਵੀ ਸਟਿਚ ਕਰਵਾ ਸਕਦੇ ਹੋ, ਲਹਿੰਗਾ, ਗਰਾਰਾ, ਸ਼ਰਾਰਾ, ਜੋ ਤੁਹਾਡਾ ਮਨ ਚਾਹੁੰਦਾ ਤੁਸੀਂ ਬਣਵਾ ਸਕਦੇ ਹੋ। ਇਹ ਪਿਓਰ ਕਰੇਬ ਦੇ ਵਿੱਚ ਆ ਗਿਆ ਡਿਜੀਟਲ ਪ੍ਰਿੰਟ ਦੇ ਵਿੱਚ। ਇਹ ਆਲ ਓਵਰ ਵੈਲਵਟ ਦੇ ਵਿੱਚ ਮਿਲੇਗਾ, ਕਸ਼ਮੀਰੀ ਵਰਕ ਵਾਲਾ ਲਾਜਵਾਬ ਤੁਹਾਨੂੰ ਨਾਲ ਇਹਦੇ ਦੁਪੱਟਾ ਮਿਲੇਗਾ। ਬਹੁਤ ਹੀ ਯੂਨੀਕ ਜਿਹੀਆਂ ਚੀਜ਼ਾਂ ਨੇ। ਇਹ ਵਾਲਾ ਪਿਓਰ ਖੀਨ ਖਾਬ ਦੇ ਵਿੱਚ ਤੁਹਾਨੂੰ ਸ਼ਰਟ ਮਿਲ ਜੇਗੀ, ਬਨਾਰਸੀ ਬਰੋਕੇਟ ਦੀ ਸ਼ਰਟ, ਬਾਟਮ ਪਿਓਰ ਕਰੇਬ ਦੀ ਪਲੇਨ ਦੇ ਵਿੱਚ ਮਿਲੇਗੀ। ਕਲਰ ਦੇਖ ਲਓ ਤੁਸੀਂ, ਐਡੇ ਸੋਹਣੇ ਕਲਰ ਆਏ ਆ ਕਿ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣਨਗੇ। ਕਲਰ ਬੜੇ ਹੀ ਪਿਆਰੇ ਨੇ। ਸਿਰਫ ਬੱਤੀ ਸੌ ਪੰਜਾਹ ਰੁਪਏ ਦੇ ਵਿੱਚ ਪਿਓਰ ਖੀਨ ਖਾਬ ਬਨਾਰਸੀ ਬਰੋਕੇਟ ਦੀ ਸ਼ਰਟ ਤੇ ਬਾਟਮ ਇਹਦੇ ਨਾਲ ਪਲੇਨ ਮਿਲ ਜੇਗੀ। ਇਹ ਡਾਰਕ ਚਾਰਟ ਆ ਗਿਆ। ਇਹ ਹੈਂਡ ਵਰਕ ਦੇ ਵਿੱਚ ਮਿਲ ਜੇਗਾ, Chinon Chiffon ਦਾ ਫੈਬਰਿਕ ਰਹੇਗਾ। ਪਰ ਮੀਟਰ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ। ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਪੰਜ ਮੀਟਰ ਇਹ ਜਿਹੜਾ ਫੈਬਰਿਕ ਹੈ ਮਿਲ ਜਾਏਗਾ। ਨੇੜੇ ਤੋਂ ਚੈੱਕ ਕਰ ਲਓ, ਐਮਬਰਾਇਡਰੀ ਤੁਹਾਨੂੰ ਚੰਗੀ ਤਰ੍ਹਾਂ ਸਾਫ਼ ਦਿਖ ਰਹੀ ਹੈ। ਇਹ ਬ੍ਰੈਂਡ ਨਿਊ ਬਨਾਰਸੀ ਜਰੀ ਜਾਲ ਵਾਲਾ ਸੂਟ ਆ ਗਿਆ। ਸ਼ਰਟ ਮਿਲ ਜੇਗੀ ਕਰੇਬ ਦੀ, ਪਿਓਰ ਕਰੇਬ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਦੋ ਹਜ਼ਾਰ ਨੜਿਨਵੇਂ ਰੁਪਏ ਦੇ ਵਿੱਚ ਇਹ ਵਾਲਾ ਤੁਹਾਨੂੰ ਜਿਹੜਾ ਪੂਰਾ ਕੰਬੋ ਮਿਲ ਜਾਏਗਾ। ਕਲਰ ਇੱਕ ਤੋਂ ਇੱਕ ਜ਼ਿਆਦਾ ਸੋਹਣੇ, ਅਲੱਗ ਜਿਹੀਆਂ ਚੀਜ਼ਾਂ ਨੇ, ਇਹ ਯੂਨੀਕ ਜਿਹੀਆਂ ਚੀਜ਼ਾਂ ਨੇ ਸਾਰੀਆਂ। ਇਹਨਾਂ ਨੂੰ ਤੁਸੀਂ ਕਿਸੇ ਆਮ ਦੁਕਾਨਾਂ 'ਤੇ ਜਾਂ ਸਟੋਰ 'ਤੇ ਨਹੀਂ ਵੇਖੋਗੇ। ਇਹ ਵੈਲਵਟ ਬਰਾਸ਼ੋ ਦੇ ਵਿੱਚ ਆ ਗਿਆ, ਚਾਰ ਸੌ ਪੰਜਾਹ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਸੀਂ ਇਹ ਵਾਲਾ ਫੈਬਰਿਕ ਲੈ ਸਕਦੇ ਹੋ। ਇਹ ਡਾਈ ਵੀ ਹੋ ਸਕਦਾ, ਕਿਸੇ ਵੀ ਕਲਰ 'ਚ ਤੁਸੀਂ ਇਹਨੂੰ ਡਾਈ ਕਰਵਾ ਸਕਦੇ ਹੋ। ਇਹ ਵਾਲਾ ਜਿਹੜਾ ਸਟਾਫ ਹੈ ਵੈਲਵਟ ਦਾ, ਵਾਈਟ ਦੇ ਵਿੱਚ ਮਿਲੇਗਾ, ਤੁਸੀਂ ਡਾਈ ਵੀ ਕਰਵਾ ਸਕਦੇ ਹੋ। ਚਾਰ ਸੌ ਪੰਜਾਹ ਰੁਪਏ ਮੀਟਰ ਪਰ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲ ਜਾਏਗਾ। ਇਹ ਪਿਓਰ ਡੋਲਾ ਸਿਲਕ ਦੇ ਵਿੱਚ ਆ ਗਿਆ ਬਨਾਰਸੀ। ਬਨਾਰਸੀ ਤੁਹਾਨੂੰ ਸ਼ਰਟ ਮਿਲ ਜੇਗੀ ਪਿਓਰ ਡੋਲਾ ਸਿਲਕ ਦੇ ਵਿੱਚ ਤੇ ਪਿਓਰ ਕਰੇਬ ਦੀ ਇਹਦੇ ਨਾਲ ਬਾਟਮ ਮਿਲ ਜੇਗੀ। ਢਾਈ ਢਾਈ ਮੀਟਰ ਦੀ ਕੱਟ ਰਹੇਗੀ। ਇਹਦੇ ਵਿੱਚ ਇੰਨੀਆਂ ਜ਼ਿਆਦਾ ਕਲਰ ਆਪਸ਼ਨਸ ਹੈਗੀਆਂ ਨੇ ਕਿ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਓ।
ਇੰਨੀਆਂ ਕੁ ਜ਼ਿਆਦਾ ਇਹਦੇ ਵਿੱਚ ਵੈਰਾਈਟੀ ਹੈਗੀ ਆ ਤੇ ਡਿਜ਼ਾਈਨ, ਪ੍ਰਿੰਟ ਸਭ ਤੁਹਾਨੂੰ ਵੱਖਰੇ ਵੱਖਰੇ ਮਿਲਣਗੇ। ਕਲਰ ਕੰਟਰਾਸਟ ਬਹੁਤ ਹੀ ਜ਼ਿਆਦਾ ਸੋਹਣੇ ਨੇ। ਕਿਸੇ ਵੀ ਸੂਟ ਦਾ ਤੁਸੀਂ ਆਰਡਰ ਬੁੱਕ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ ਦਿੱਤਾ ਹੋਇਆ, ਇਸ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਸਿਰਫ ਤੇ ਸਿਰਫ ਬਾਈ ਸੌ ਪੰਜਾਹ ਰੁਪਏ ਦੇ ਵਿੱਚ ਇਹ ਸ਼ਰਟ ਡੋਲਾ ਸਿਲਕ ਬਨਾਰਸੀ ਦੇ ਵਿੱਚ ਮਿਲੇਗੀ ਤੇ ਬਾਟਮ ਇਹਦੇ ਨਾਲ ਪਿਓਰ ਕਰੇਪ ਦੀ ਪਲੇਨ ਦੇ ਵਿੱਚ ਰਹੇਗੀ। ਕਲਰ ਕੰਟਰਾਸਟ ਇੰਨੇ ਜ਼ਿਆਦਾ ਨੇ, ਇੰਨੀ ਜ਼ਿਆਦਾ ਇੰਨੀ ਜ਼ਿਆਦਾ ਵੈਰਾਈਟੀ ਹੈ ਕਿ ਤੁਸੀਂ ਦੇਖਦੇ ਦੇਖਦੇ ਥੱਕ ਜਾਵੋਗੇ। ਇਹਦੇ ਵਿੱਚੋਂ ਤੁਸੀਂ ਕੁਛ ਵੀ ਸਟਿਚ ਕਰਵਾ ਸਕਦੇ ਹੋ। ਬਨਾਰਸੀ ਬਰੋਕੇਟ ਅੱਜ ਕੱਲ੍ਹ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ। ਇਹਦੇ ਉੱਪਰ ਤੁਸੀਂ ਵਰਕ ਕਰਵਾ ਸਕਦੇ ਹੋ, ਇਹਨੂੰ ਲੈਸ ਵਗੈਰਾ ਲਗਾ ਕੇ ਡਿਜ਼ਾਈਨ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਲੱਗਦੇ ਆ, ਜਾਂ ਹਲਕਾ ਜਿਹਾ ਤੁਸੀਂ ਵਰਕ ਕਰਵਾ ਸਕਦੇ ਹੋ ਇਹਦੇ ਬਾਟਮ ਦੇ ਉੱਪਰ। ਬੜੀਆਂ ਯੂਨੀਕ ਜਿਹੀਆਂ ਚੀਜ਼ਾਂ ਬਣਦੀਆਂ ਨੇ। ਬਨਾਰਸੀ ਬਰੋਕੇਟ ਟ੍ਰੈਂਡ ਵਿੱਚ ਹੋਣ ਕਰਕੇ ਇਹ ਸੋਹਣੇ ਵੀ ਬਹੁਤ ਲੱਗਦੇ ਆ ਸੂਟ। ਕਲਰ ਆਪਸ਼ਨ ਦੇਖੋ ਤੁਸੀਂ, ਕਲਰ ਆਪਸ਼ਨ ਇੰਨੀ ਜ਼ਿਆਦਾ ਇੰਨੀ ਜ਼ਿਆਦਾ ਕਿ ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ। ਸਾਰੀ ਕਲੈਕਸ਼ਨ ਨੂੰ ਧਿਆਨ ਨਾਲ ਦੇਖਿਓ। ਵੱਖਰੇ ਵੱਖਰੇ ਕਲਰਸ ਦੇ ਨਾਲ ਜਿਹੜੀ ਸ਼ਰਟ ਆ ਉਹਨੂੰ ਡਿਜ਼ਾਈਨ ਕੰਬੋ ਬਣਾਇਆ ਹੋਇਆ ਹੈਗਾ ਪਲੇਨ ਕਰੇਪ ਦੀ ਬਾਟਮ ਦੇ ਨਾਲ, ਸਿਰਫ ਤੇ ਸਿਰਫ ਬਾਈ ਸੌ ਪੰਜਾਹ ਰੁਪਏ ਦੇ ਵਿੱਚ। ਬਾਈ ਸੌ ਪੰਜਾਹ ਰੁਪਏ ਦੇ ਵਿੱਚ ਪੂਰਾ ਕੰਬੋ ਤੁਹਾਨੂੰ ਮਿਲ ਜਾਏਗਾ। ਸਿਲਕ ਬਨਾ ਡੋਲਾ ਸਿਲਕ ਬਨਾਰਸੀ ਦੇ ਵਿੱਚ ਸ਼ਰਟ ਮਿਲੇਗੀ, ਪਿਓਰ ਕਰੇਪ ਦੀ ਇਹਦੇ ਵਿੱਚ ਬਾਟਮ ਆ ਗਈ, ਢਾਈ ਢਾਈ ਮੀਟਰ ਦੀ ਕੱਟ ਮਿਲ ਜਾਏਗੀ। ਪਰ ਮੀਟਰ ਦੇ ਅਕੋਰਡਿੰਗ ਵੀ ਤੁਸੀਂ ਇਹ ਵਾਲਾ ਫੈਬਰਿਕ ਲੈ ਸਕਦੇ ਹੋ। ਇਹ ਤੁਹਾਨੂੰ ਆਲ ਓਵਰ ਸੂਟ ਮਿਲ ਜਾਏਗਾ, ਕੁੰਚੀ ਬਨਾਰਸੀ ਸੂਟ ਮਿਲਣਗੇ, ਆਲ ਓਵਰ ਫੈਬਰਿਕ ਰਹੂਗਾ ਸਿਰਫ ਤੇ ਸਿਰਫ ਅਠਾਰਾਂ ਸੌ ਪੰਜਾਹ ਰੁਪਏ ਦੇ ਵਿੱਚ। ਆਲ ਓਵਰ ਫੈਬਰਿਕ ਮਿਲੇਗਾ ਅਠਾਰਾਂ ਸੌ ਪੰਜਾਹ ਰੁਪਏ ਦੇ ਵਿੱਚ। ਆਲ ਓਵਰ ਸੂਟ ਕੁੰਚੀ ਬਨਾਰਸੀ ਸੂਟ ਹੈ ਇਹ, ਕੁੰਚੀ ਬਨਾਰਸੀ ਫੈਬਰਿਕ ਮਿਲ ਜਾਏਗਾ। ਇਸ ਤਰ੍ਹਾਂ ਦੀਆਂ ਹੋਰ ਸੋਹਣੀਆਂ ਸੋਹਣੀਆਂ ਕਲੈਕਸ਼ਨਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਉਹਨੂੰ ਵੀ ਪ੍ਰੈਸ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਨਵੀਂ ਵੀਡੀਓ ਦੇ ਨਾਲ। Thank you ਜੀ।